ਇਹ ਬਚਨ ਸੰਤਨ ਕੀਤੇ ਸਨ ਉਹ ਬਚਨ ਸਾਧ ਸੰਗਤ ਜੀ ਚੇਤੇ ਆ ਗਏ ਆ ਉਹ ਬਸੰਤੂ ਦੇ ਖੜਾਵਾ ਕਿ ਮਹਾਪੁਰਖਾਂ ਨੇ ਖੁਸ਼ੀ ਪਾਗੜ ਕੀਤੀ ਸੀ ਕਿ ਇਹ ਬਸੰਤ ਤੈਨੂੰ ਉਡੀਕ ਰਹੇ ਸੀ ਕਿ ਤੂੰ ਪਗੜੀ ਜਦੋਂ ਬਸੰਤੀ ਬਣੇਗਾ ਉਦੋਂ ਅਸੀਂ ਵੀ ਮਹਾਰਾਣੇ ਚਰਨਾਂ 'ਚ ਪੁੱਜਾਂਗੇ ਇਹ ਬਚਨ ਉਹਨਾਂ ਨੇ ਕੀਤੇ ਸਨ ਸਾਧ ਸੰਗਤ ਜੀ ਇਸ ਪ੍ਰਕਾਰ ਮਹਾਰਾਣੇ ਹਰ ਸਾਲ ਜਾਇਆ ਕਰਦੇ ਜੋੜ ਮੇਲੇ ਨੂੰ ਭਾਦੋਂ ਦੇ ਨੂੰ ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਰਿਆਸਤਾਂ ਵਿੱਚ ਵਿਚਰ ਕੇ ਪ੍ਰਚਾਰ ਕੀਤਾ ਇਸੇ ਪ੍ਰਕਾਰ ਕਾਵਲ ਤੱਕ ਗਏ ਇਧਰ ਸਾਧ ਸੰਗਤ ਜੀ ਰਮੇਸ਼ਵਰ ਤੱਕ ਵਿਚਰੇ ਇਧਰ ਸ੍ਰੀ ਹਜੂਰ ਸਾਹਿਬ ਤੋਂ ਰਮੇਸ਼ਵਰ ਮਦਰਾਸ ਆਦਿਕ ਸਾਰਿਆਂ ਥਾਂ ਵਿੱਚ ਵਿਚਰਦੇ ਰਹੇ ਉਦੀ ਆਦਿਕਾ ਜਗਨਨਾਥਪੁਰੀ ਆਦਿਕਾਂ ਵਿੱਚ ਵਿਚਰਦੇ ਰਹੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਤਕਰੀਬਨ ਸਾਧ ਸੰਗਤ ਜੀ 10 ਦੀਆਂ ਗੈਰੀਆਂ ਲਿਸ਼ੀਆਂ ਹੋਈਆਂ 10 ਲੱਖ ਆਦਮੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਜਹਾਜ਼ ਤੇ ਚਾੜਿਆ ਇੱਕੀ ਕਥਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਆਪਨ ਕੀਤੀਆਂ ਸ੍ਰੀ ਮੁਕਸਰ ਸਾਹਿਬ ਦੇ ਮੋਰਚੇ ਵਿੱਚ ਆਪ ਜੀ ਨੇ 28 ਦਿਨ ਜਦੋਂ ਮੋਰਚਾ ਲੱਗਾ ਹੋਇਆ ਸੀ ਸ਼ਾਂਤ ਚਿੱਤ ਰਹਿ ਕੇ ਕੋਈ ਪੁਜਾਰੀਆਂ ਵੱਲੋਂ ਪੁੱਛਦਿਆਂ ਤੇ ਗੰਡਾਸੇ ਤੇ ਪੈਟਰੋਲ ਵਗੈਰਾ ਦੇ ਪੀਪੇ ਲਿਆਂਦੇ ਜਾਂਦੇ ਸੀ ਅਸੀਂ ਹੀ ਰਸੀਲੀ ਜਵਾਨ ਨਾਲ ਪ੍ਰਚਾਰ ਕਰਦੇ ਸੀ ਸਾਰਿਆਂ ਨੂੰ ਠੰਡ ਵਰਤਾਉਂਦੇ ਕਿਸੇ ਦੀ ਦਲੇਰੀ ਨਾ ਪੈਂਦੀ ਕਿ ਅਸੀਂ ਸ਼ਸਤਰ ਚੱਕ ਲਈਏ ਨੇ ਉਹ ਨਰਕਾਨੇ ਸਾਹਿਬ ਨੂੰ ਕਰਨਾ ਚਾਹੁੰਦੇ ਸੀ ਸਿੰਘਾਂ مشید ਸਿੰਘ ਸ਼ਾਂਤ ਚਤ్రਣ ਵਾਲੇ ਸਨ ਇਸ ਪ੍ਰਕਾਰ ਸਾਹਿਬ ਸਿੰਘ ਜੀ 28 ਦਿਨ ਵਿੱਚ ਉਹ ਸ਼ਾਂਤੀ ਨਾਲ ਪ੍ਰਚਾਰ ਕਰਕੇ ਪੰਥ ਦੇ ਹਵਾਲੇ ਕੀਤਾ ਜੋ ਗੁਰਦਾਰੇ ਸਾਹਾ ਦਾ ਪਰਵੰਸੀ ਟੁੱਟੀ ਗੱਲਣ ਵਾਲਾ 3000 ਸਿੰਘ ਦੇ ਸਵੇਤ ਪੀਬੀ ਸਾਹਿਬ ਤੋਂ ਜੀਲੂਸ ਕੱਢ ਕੇ ਆ ਕੇ ਕਵਿਆ ਕੀਤਾ ਸੀ ਜਿਸ ਵੇਲੇ ਲਾਹੌਰ ਦੇ ਗ੍ਰਿਫਤਾਰ ਹੋਏ ਜਾ ਰਹੇ ਸੀ ਸੰਤਬਾਰ ਨੂੰ ਜਾ ਰਹੇ ਸੀ ਉੱਥੇ ਮਿਲੇ ਸਾਨੂੰ ਜੇ ਸਾਡੀਆਂ ਹੱਥ ਕਰੀਆਂ ਤੁਸੀਂ ਨਾਲ ਜਾ ਕੇ ਇਹ ਨਹੀਂ ਕੰਮ ਕਰ ਸਕਦੇ ਜਿੰਨਾ ਪ੍ਰਚਾਰ ਨਾਲ ਕਰ ਸਕੋਗੇ ਤੁਸੀਂ ਪ੍ਰਚਾਰ ਕਰੋ ਤੇ ਜਗਾਓ ਸੰਗਤਾਂ ਨੂੰ ਉਹ ਚਾਬੀਆਂ ਨੇ ਮਾਗਲੇ ਜਿਹੜੇ ਸਾਧ ਸੰਗਤ ਜੀ ਸੰਤਾਂ ਨੇ ਇਹ ਜਾ ਪ੍ਰਚਾਰ ਕੀਤਾ ਜਿਸ ਪ੍ਰਚਾਰ ਦਾ ਸਦਕਾ ਪੰਥ ਦੇ ਕਬਜ਼ੇ ਕੁੰਜੀਆਂ ਆ ਗਈਆਂ ਸ੍ਰੀ ਹਰਿਮੰਦਰ ਸਾਹਿਬ ਦੀਆਂ ਚਾਬੀਆਂ ਗਵਰਨਮੈਂਟ ਨੂੰ ਦੇਣੀਆਂ ਪਈਆਂ ਇਸ ਪ੍ਰਕਾਰ ਗੁਰੂ ਕੇ ਵਾਰਜਮੋਰਚੇ ਵਿੱਚ ਵੀ ਸਿੰਘ ਬਹੁਤ ਨਾਲ ਦੇ ਭੇਜੇ ਅਤੇ ਇਸੇ ਪ੍ਰਕਾਰ ਆਪ ਆ ਗਏ ਜਦੋਂ ਜੇਤੋਂ ਜਾਣਾ ਸੀ ਉਸ ਵੇਲੇ ਕਹਿਣ ਲੱਗੇ ਸੰਤ ਕਿ ਅਸੀਂ ਪਿਆਰ ਹੈ ਜਾਣ ਨੂੰ 500 ਦੇ ਜਿੱਥੇ ਤੇ ਉਸ ਵੇਲੇ ਕਮੇਟੀ ਦੇ ਹੱਥ ਜੋੜ ਕੇ ਕਿਹਾ ਕਿ ਮਾਰੇ ਬਾਹਰ ਜਿੰਨੇ ਤੁਸੀਂ ਕਈ ਹਜ਼ਾਰਾਂ ਭੇਜ ਸਕਦੇ ਹੋ ਤੇ ਉੱਥੇ ਇੱਕ ਆਦਮੀ ਫਿਰ ਵੀ ਜਾ ਸਕੋਗੇ ਸਾਡੀ ਬੇਨਤੀ ਪ੍ਰਵਾਨ ਕਰੋ ਫਿਰ ਅਕਾਲ ਪਖਤੇ ਵਾਪਸ ਆ ਗਏ ਬਸੰਤ ਪੰਚਮੀ ਨੂੰ ਗੁਰੂ ਨੌਵੇਂ ਪਾਤਸ਼ਾਹ ਦੁਖ ਨਿਵਾਰਨ ਪਟਿਆਲੇ ਗਏ ਇਸ ਸਾਲ ਮੇ ਉੱਥੇ ਮਹਾਰਾਜ ਸਾਹਿਬ ਨੂੰ ਕੋੜੀਆਂ ਦੇ ਕੋੜ ਮੇਕੇ ਸਨ ਆਪ ਦੀ ਯਾਦਗਾਰ ਸਰੋਵਰ ਹੈ ਇਸ ਦਿਨ ਇਸ ਪ੍ਰਕਾਰ ਪਟਿਆਲੇ ਜੀ ਵੀ ਮਹਾਰਾਜਾ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਬਸੰਤ ਪੰਜਵੀ ਦਾ ਬੜਾ ਭਾਰੀ ਪੜਦਾ ਹੈ ਹੈ ਤਾਂ ਪੰਜਵੀ ਉਹ ਸਾਰੀਆਂ ਜੀ ਜੋੜ ਮੇਲੇ ਹੁੰਦੇ ਉੱਥੇ ਅਤੇ ਬਸੰਤ ਪੰਜਵੀ ਦੇ ਮਹਾਰਾਜ ਦੇ ਚਰਨ ਪਾਉਣ ਤੋਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾਉਂਦੀਆਂ ਹੋਏ ਇਸ ਪ੍ਰਕਾਰ ਸਾਫ ਸੰਗਤ ਜੀ ਅੱਜ ਤਖਤ ਸਾਹਿਬ ਤੇ ਬਸੰਤ ਪੰਜਵੀ ਦਾ ਜੋੜਵੇਲਾ ਸੰਗਤਾਂ ਮਨਾ ਰਹੀਆਂ ਹਨ ਰਾਗਿਆ ਸਿੰਘਾਂ ਨੇ ਬੜੇ ਚਾਅ ਨਾਲ ਕੀਰਤਨ ਕੀਤਾ ਹੈ ਉਤਸ਼ਾਹ ਨਾਲ ਸੰਗਤਾਂ ਨੇ ਸੁਣਿਆ ਹੈ ਹੁਣ ਇਹ ਅਮਰਤ ਦੀ ਬਾਣੀ ਦੀ ਵਿਚਾਰ ਸੰਗਤਾਂ ਨੂੰ ਸੁਣਨੀ ਹੈ ਸਾਧ ਸੰਗਤ ਜੀ ਕਿ ਚੇਤਾ ਆ ਗਿਆ ਮਹਾਪੁਰਖਾਂ ਦਾ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਇਹ ਅਮਰਤ ਦੀ ਬਾਣੀ ਦੀ ਜਿਹੜਾ ਪ੍ਰਵਾਹ ਹੈ ਇਹ ਸਤਬੂ ਮਾਰਾ ਸਾਹਿਬ ਜੀ ਦੀ ਕਿਰਪਾ ਦੁਆਰਾ ਸੰਤ ਮਾਰਾ ਸੰਤ ਬਿਸ਼ਨ ਸਿੰਘ ਜੀ ਤੋਂ ਮੁਰਾਰੇ ਪੜ ਕੇ ਅਤੇ ਸੰਗਤਾਂ ਵਿੱਚ ਸਾਰੇ ਦੇਸ਼ਾਂ ਵਿੱਚ ਪ੍ਰਚਾਰ ਕੀਤਾ ਉਹਨਾਂ ਨੇ ਵੀ ਇਹ ਬਚਨ ਸਾਧ ਸੰਗਤ ਜੀ ਅੱਜ ਬਸੰਤ ਪੰਚਮੀ ਵਾਲੇ ਦਿਨ ਕੀਤੇ ਸਨ ਚਾਰ ਦਿਨ ਸ੍ਰੀ ਸ਼ਾਂਤ ਹੋਣ ਤੋਂ ਪਹਿਲਾਂ ਲੁਧਿਆਣੇ ਬਾਗਚ ਸੰਘੇੜੇ ਦੇ ਬੈਠੇ ਸਨ ਤੇ ਉਸ ਵੇਲੇ ਫੁੱਲ ਸਿੰਘਾਂ ਲਿਆ ਕੇ ਸਰੋਂ ਦੇ ਪੀਠਾ ਕੀਤੇ ਹੱਸ ਪੇ ਹੱਸ ਕੇ ਕਹਿਣ ਲੱਗੇ ਸਿੰਘੋ ਇਹਨਾਂ ਦੇ ਨਾਲ ਸਾਡਾ ਇਕਰਾਰ ਸੀ ਵੀ ਜਦੋਂ ਬਸੰਤ ਤੂੰ ਵੀ ਆਪਦੀ ਬਸੰਤੀ ਪੱਗ ਬਨ ਲੈਣਾ ਤੇ ਉਸ ਵੇਲੇ ਅਸੀਂ ਵੀ ਸੱਚਖੰਡ ਨੂੰ ਚਲੀ ਜਾਣਾ ਇਹ ਬਚਨ ਸੰਤਨ ਕੀਤੇ ਸਨ ਉਹ ਬਚਨ ਸਾਧ ਸੰਗਤ ਜੀ ਕੀਤੇ ਆ ਗਏ ਆ ਉਹ ਬਸੰਤ ਦੇ ਖੜਾਵਾ ਕਿ ਮਹਾਪੁਰਖਾਂ ਨੇ ਖੁਸ਼ੀ ਪਾਗੜ ਕੀਤੀ ਸੀ ਕਿ ਹੇ ਬਸੰਤ ਤੈਨੂੰ ਉਡੀਕ ਰਹੇ ਸੀ ਕਿ ਤੂੰ ਪਗੜੀ ਜਦੋਂ ਬਸੰਤੀ ਬਨਵੇਂਗਾ ਉਦੋਂ ਅਸੀਂ ਵੀ ਮਾਰਾ ਦੇ ਚਰਨਾਂ 'ਚ ਪੁੱਜ ਜਾਵਾਂਗੇ ਇਹ ਬਚਨ ਉਹਨਾਂ ਨੇ ਕੀਤੇ ਸਨ ਸਾਧ ਸੰਗਤ ਜੀ ਉਹਨਾਂ ਦਾ ਜਨਮ ਸਾਹਿਬ ਸੰਗੇ ਜੀ ਆਪਣੇ ਫਰੋਜਪੁਰ ਜ਼ਿਲ੍ਹੇ ਦੇ ਅੰਦਰ ਹੈ ਜੀਰਾ ਤਹਿਸੀਲ ਦੇ ਅੰਦਰ ਹੈ ਧਰਮਕੋਟ ਦੇ ਪਾਸ ਹੈ ਪਿੰਡ ਭਿੰਡੇ ਕਲਾਂ ਵੱਡਾ ਪਿੰਡ ਹੈ ਅਤੇ ਉਸ ਪਿੰਡ ਦੇ ਅੰਦਰ ਬਾਬਾ ਖਜਾਨ ਸਿੰਘ ਜੀ ਉਹਨਾਂ ਦੇ ਪਿਤਾ ਬਾਬਾ ਮੱਖਣ ਸਿੰਘ ਜੀ ਬੜੇ ਗੁਰਮਖ ਹੋਏ ਹਨ ਕਮਾਈ ਵਾਲੇ ਬਾਬਾ ਖਜਾਨ ਸਿੰਘ ਜੀ ਦਾ ਤੇ ਨਿਜਮ ਸਿੰਘ ਸਾਹਿਬ ਸੰਗੇ ਜੀ ਹਮੇਸ਼ਾ ਲਈ ਜਿੰਨਾ ਚਿਰ ਪੰਜ ਗੁਰੂ ਦਾ ਪਾਠ ਨਹੀਂ ਸੀ ਕਰ ਲੈਂਦੇ ਕਿਸੇ ਨਾਲ ਬਚਨ ਬਲਾਸ ਨਹੀਂ ਸੀ ਕਰਿਆ ਕਰਦੇ ਅਤੇ ਆਪ ਖੇਤੀ ਕਰਕੇ ਨਿਰਵਾਹ ਕਰਿਆ ਕਰਦੇ ਅਤੇ ਸ਼ਾਮ ਦੇ ਵਕਤ ਆ ਕੇ ਸੂਰਜ ਪ੍ਰਤਾਪ ਦੀ ਕਥਾ ਸੰਗਤਾਂ ਨੂੰ ਸੁਣਾਇਆ ਕਰਦੇ ਅਤੇ ਸਾਧ ਸੰਗਤ ਜੀ ਇਸ ਪ੍ਰਕਾਰ ਕੀਰਤਨ ਵੀ ਉਹਨਾਂ ਨੇ ਸਿੰਘਾ ਵਾਲੇ ਰਾਗੀ ਮੋਹਰ ਸਿੰਘ ਦੇ ਪਾਸੋਂ ਸਿੱਖਿਆ ਸੀ ਜੋੜੀ ਵੀ ਆਪ বাজਾਇਆ ਕਰਦੇ ਕੁਝ ਸਾਧ ਸੰਗਤ ਜੀ ਇਸ ਪ੍ਰਕਾਰ ਬਾਹਰ ਬਿਜਲੀ ਵੀ ਰਹੇ ਤੀਰਥ ਯਾਤਰਾ ਵੀ ਕਰਦੇ ਰਹੇ 1940 ਬਿਕਰਮੀ ਵਾਲੇ ਦਿਨ 8 ਭਾਦੋਂ ਵਾਲੇ ਦਿਨ ਉਹਨਾਂ ਦੇ ਗ੍ਰਹਿ ਵਿੱਚ ਮਾਤਾ ਮਹਤਾਮਾ ਕੌਰ ਜੀ ਮਾਤਾ ਦਾ ਨਾਮ ਸੀ ਬਾਬਾ ਖਜਾਨ ਸਿੰਘ ਜੀ ਦੇ ਘਰ ਵਿੱਚ ਇਹ ਸੰਤ ਮਾਰਾ ਬਾਬਾ ਸੁੰਦਰ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਬ੍ਰह्म ਵਿਦਿਆ ਦਾ ਪ੍ਰਚਾਰ ਬੜਾ ਸੰਕਾ ਵਿੱਚ ਕੀਤਾ ਹੈ ਉਹਨਾਂ ਦਾ ਸੰਤ ਸਿੰਘ ਜੀ ਉੱਥੇ ਜਨਮ ਲਿਆ ਜਨਮ 8 ਭਾਦੋਂ ਸੀ ਤੇ ਸੌਣ ਦੀ ਪੁੰਨਿਆ ਸੀ ਉਸ ਦਿਨ ਅੰਬਰ ਤੇ ਵੇਲੇ ਤੜਕੇ ਆਪ ਦਾ ਜਨਮ ਹੋਇਆ ਵੀਰਵਾਰ ਦਿਨ ਸੀ ਜਨਮ ਧਾਰ ਕੇ ਆਪ ਜੀ ਨੇ ਜਿਸ ਵਕਤ ਆਪ ਦਾ ਜਨਮ ਹੋਇਆ ਬਾਬਾ ਜੀ ਨੇ ਸਨੇ ਕੇ ਸੀ ਇਨਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾ ਪ੍ਰਕਾਸ਼ ਕਰਕੇ ਘਰ ਦੇ ਵਿੱਚ ਉਸ ਦਿਨ ਤੋਂ ਅਖੰਡ ਪਾਠ ਉਸ ਦਿਨ ਤੋਂ ਇਸ ਸਧਾਰਨ ਪਾਠ ਆਰੰਭ ਕਰਤਾ ਸਹਿਜ ਪਾਠ 40 ਦਿਨਾਂ ਵਿੱਚ ਜਿਸ ਕਮਰੇ 'ਚ ਮਾਤਾ ਜੀ ਬਾਲਕ ਦੇ ਸਵੇਧ ਸਨ ਉਥੇ ਜਿੱਥੇ ਆਵਾਜ਼ ਪੈਂਦੀ ਰਹੇ ਉਸ ਕਮਰੇ ਦੇ ਪਾਸ ਪ੍ਰਕਾਸ਼ ਕਰਕੇ 40 ਦਿਨ ਚ ਪਾਠ ਕੀਤਾ ਬਾਬਾ ਜੀ ਨੇ ਇਸ ਪ੍ਰਕਾਰ ਆਪ ਜੀ ਨੂੰ 40 ਦਿਨ ਪਾਠ ਪਹਿਲਾਂ ਸੁਨਾਇਆ ਫਿਰ ਵਾਲਕ ਵਸਤਾ ਵਿੱਚ ਆਪ ਜੀ ਜਦੋਂ ਥੋੜੇ ਤਕੜੇ ਹੋਏ ਗੁਰਮੁਖੀ ਦੇ ਅੱਖਰ ਪਿਤਾ ਬਾਬਾ ਖਜਾਨ ਸਿੰਘ ਜੀ ਨਾਲ ਪੜਾਏ ਗੁਰਮਤ ਸੰਸਕਾਰ ਸਾਰੇ ਆਪ ਕਰਵਾਏ ਇਸ ਪ੍ਰਕਾਰ ਸਾਧ ਸੰਗਤ ਜੀ ਆਪ ਜੀ ਜਦੋਂ ਗੁਰਮੁਖੀ ਵਿਦਿਆ ਵਿੱਚ ਚੰਗੇ ਦਸੋਂ ਤੇ ਆਦ ਦੇ ਤੇ ਲੋ ਪ੍ਰਕਾਸ਼ ਲਿਆ ਕੇ ਸੰਗਰੂਰਾਂ ਤੋਂ ਪਾਠ ਕਰਾਇਆ ਬਾਬਾ ਜੀ ਨੇ ਇਹ ਪਾਠ ਦੇ ਚੰਗੇ ਮਾਹਰ ਹੋ ਗਏ ਉਸ ਵਕਤ ਸਾਰਸੰਗਤ ਜੀ ਬਾਬਾ ਜੀ ਨੇ ਆਪ ਜੀ ਦੇ ਤਾਈ ਫਾਰਸੀ ਵਿਦਿਆ ਪੜ੍ਹਨਵਾਤੇ ਲੋਕਾਂ ਨੂੰ ਪ੍ਰੇਰਿਆ ਇਹਨਾਂ ਨੇ ਕਿ ਨਹੀਂ ਇਹਨਾਂ ਨੂੰ ਗੁਰਮੁਖੀ ਅਸੀਂ ਪੜ੍ਹਾਉਣੀ ਹੈ ਉਸ ਵਕਤ ਸਾਰਸੰਗਤ ਜੀ ਪੰਡਤ ਜੀਵਾ ਸਿੰਘ ਜੀ ਜਿਹੜੇ ਦੌਧਰ ਵਾਲੇ ਬਾਬਾ ਈਸ਼ਰ ਸਿੰਘ ਜੀ ਹੋਏ ਹੈ ਬਰਾਕਤ ਉਹਨਾਂ ਦੇ ਨਾਲ ਸਮਕਾਲੀ ਸਨ ਤੇ ਇਹਨਾਂ ਦਾ ਨਾਮ ਜੀਵਾ ਸਿੰਘ ਜੀ ਪੰਡਤ ਚਕਰ ਦੇ ਸਨ ਇਹ ਉਹ ਨਾਲ ਵਿਹਾ ਕਰਦੇ ਇਸ ਪ੍ਰਕਾਰ ਵਿਦਿਆ ਜਿਹੜੀ ਸੀ ਸੰਸਕ੍ਰਿਤ ਵੀ ਅਤੇ ਵਿਦਵਾਨ ਦੀ ਉਹਨਾਂ ਦੇ ਪਾਸੋਂ ਪ੍ਰਾਪਤ ਕੀਤੀ ਯੋਗ ਆਦਿਕ ਵੀ ਅਤੇ ਪੰਡਤ ਜਵਾਲਾ ਪ੍ਰਸਾਦ ਜੀ ਜਿਹੜੇ ਹੋਏ ਹਨ ਮਹਾਂਪੁਰਖ ਉਹਨਾਂ ਦੇ ਪਾਸੋਂ ਵੀ ਕੁਝ ਵਿਦਵਾਨ ਦੇ ਪ੍ਰਕਰਣ ਸੰਪਨ ਪੜੇ ਉਹ ਬਾਬਾ ਜੀ ਅਦਬ ਕਰਾਇਆ ਕਰਦੇ ਸੰਤਾਂ ਦਾ ਉੱਤੇ ਥਾਂ ਬਿਠਾ ਕੇ ਬਾਣੀ ਦਾ ਪਾਠ ਰੋਜ਼ ਕਹਿੰਦੇ ਪਹਿਲਾਂ ਸੁਣਾਓ ਤੇ ਫਿਰ ਸੰਥਿਆ ਕਰਾਇਆ ਕਰਾਂਗੇ ਇਸ ਪ੍ਰਕਾਰ ਬਾਣੀ ਸੰਤਾਂ ਦੇ ਕੰਠ ਸੀ ਉਹ ਬਾਣੀ ਵੀ ਸੁਣਿਆ ਕਰਦੇ ਇਸ ਪ੍ਰਕਾਰ ਸਾਧ ਸੰਗਤ ਜੀ ਆਪ ਜੀ ਨੇ 18 ਸਾਲ ਤੱਕ ਦੀ ਉਮਰ ਤੱਕ ਵਿਦਿਆ ਸੰਸਕ੍ਰਿਤ ਦੀ ਹੋਰ ਵੀ ਜਨੀ ਵਿਦਿਆ ਵਿਦਾਂਤ ਆਦਿਕ ਔਰ ਜਿੰਨੇ ਵਿਆਕਰਨ ਆਦਿਕਾਂ ਦੇ ਸੇ ਸੰਸਾਰੇ ਸਮਝ ਕੇ ਸਾਰਸਤ ਵੀ ਆ ਪੜੇ ਹੋਏ ਸੰ ਵਿਆਕਰਨ ਪਾਣੀ ਬੁਲਿਆਵਾਂ ਪੜਨਾ ਇਸੀ ਇਸ ਪ੍ਰਕਾਰ ਬੜੇ ਭਾਰੀ ਫਿਜਮਾਨ ਹੋ ਗਏ ਜਦੋਂ ਸਾਰੇ ਲੋਕ ਵੇਖ ਵੇਖ ਕੇ ਜੀ ਹਾਲ ਹੋਇਆ ਕਰਨ ਉਸ ਵੇਲੇ ਸੰਤਾਲੂ ਖੇਤੀ ਕਰਨ ਨੂੰ ਆਤੇ ਬਾਬਾ ਜੀ ਨੇ ਲਾਇਆ 1 ਸਾਲ ਖੇਤੀ ਕੀਤੀ ਖੇਤੀ ਕਰਨ ਤੋਂ ਬਾਅਦ 19 ਸਾਲ ਦੀ ਜਦੋਂ ਉਮਰ ਹੋ ਗਈ ਫਿਰ ਬਾਬਾ ਜੀ ਵਿਰਾਗ ਦੇ ਨਾਲ ਕੋਈ ਐਸਾ ਮਹਾਤਵਾ ਹੋਵੇ ਜਿਹਦੇ ਪਾਸੋਂ ਤੁਹਾਨੂੰ ਕਥਾ ਪੜਾਈਏ ਹਮੀਦੀ ਵਾਲੇ ਬਾਬਾ ਭਗਤਰਾਮ ਜੀ ਕੋਲੇ ਗਏ ਉਹਨਾਂ ਦਾ ਹਸਮੁਖਾ ਸੁਆਲ ਸੀ ਜਿਆਦੇ ਟੀਚਰਾਂ ਨਾਲ ਗੱਲਾਂ ਕਰਿਆ ਕਰਦੇ ਇਸ ਪ੍ਰਕਾਰ ਉਹਨਾਂ ਕੋਲੇ ਵਿਰਾਗ ਟੁੱਟ ਜਾਣ ਦਾ ਖਤਰਾ ਸਮਝ ਕੇ ਬਾਬਾ ਜੀ ਨੇ ਆਪ ਜੀ ਨੂੰ ਉੱਥੇ ਨਾ ਟਿਕਾਇਆ ਫਿਰ ਆਏ ਇਥੇ ਅਮਰਸਰ ਸਾਹਿਬ ਉਦੋਂ ਬਾਬਾ ਹਮੀਰ ਸਿੰਘ ਜੀ ਪਹਿਲੀ ਕਥਾ ਕਰ ਰਹੇ ਸਨ ਉਸ ਵਕਤ ਇਹ ਫਿਰ ਇਥੋਂ ਮરાਵੇ ਚਲੇ ਗਏ ਮੁਰਾਰੇ ਜਾ ਕੇ ਸੰਤ ਬਿਸ਼ਨ ਸਿੰਘ ਜੀ ਉਸ ਵੇਲੇ ਕਥਾ ਕਰਦੇ ਸਨ ਇਹਨਾਂ ਮਹਾਪੁਰਖਾਂ ਦੇ ਪਾਸ ਰਹਿ ਕੇ ਸਾਧ ਸੰਗਤ ਜੀ ਸ੍ਰੀ ਗੁਰੂ ਸਾਹਿਬ ਜੀ ਦੀ ਕਥਾ ਜਰੀ ਸੀ ਪਹਿਲੀ ਕਥਾ ਉਸ ਵੇਲੇ ਪਹਿਲਪੁਰੇ ਪੰਡਿਤ ਬਣਾ ਇੱਥੇ ਸੀ ਜਿੱਦਣ ਗਏ ਅਤੇ ਉਹਦੋਂ ਬਾਅਦ ਸਾਰੀ ਉਹ ਕਥਾ ਪੂਰੀ ਕਰਕੇ ਹਜੂਰ ਸਾਹਿਬ ਸੰਤ ਚਲੇ ਗਏ ਹਜੂਰ ਸਾਹਿਬ ਕੋ ਬਾਅਦ ਆ ਕੇ ਸੰਤਾਂ ਨੇ ਫੇਰ ਕਥਾ ਆਰੰਭ ਕੀਤੀ ਸਾਰੀ ਕਥਾ ਪੂਰੀ ਸਾਧ ਸੰਗਤ ਜੀ ਚੌਂਟੇ ਤੱਕ ਕੀਤੀ ਦੇਸ਼ਪੁਰਕਾਰ ਸਾਹਿਬ ਸੰਗੇ ਜੀ ਚੌਂਟੇ ਤਾਂ ਕਥਾ ਗੁਰੂ ਜਨ ਸਾਹਿਬ ਵੀ ਉੱਥੇ ਆਗਦੀਨ ਸਰਵਣ ਕੀਤੀ ਤੇ ਉਸ ਵੇਲੇ ਸੰਤ ਬੈਕੁੰਠ ਘੁੰਮਣ ਕਰ ਗਏ ਚੌਂਟੇ ਦੇ ਵਿੱਚ 1914 ਦੇ ਵਿੱਚ ਬਿਕਰਮੀ ਵਿੱਚ ਉਸ ਵਕਤ ਬਹੁਤ ਵਿਰਾਗ ਵਿੱਚ ਆ ਕੇ ਉੱਥੇ ਹੀ ਸੰਤ ਰਹੇ ਨੇ ਉੱਥੇ ਰਹਿਣ ਤੋਂ ਸੰਤ ਬਾਬਾ ਹਰਨਾਮ ਸਿੰਘ ਜੀ ਬੇਦੀ ਸਨ ਅੰਮ੍ਰਿਤਸਰ ਦੇ ਪੁਰਾਣੇ ਗਿਆਨੀ ਜਿਨ੍ਹਾਂ ਨੇ 99 ਅੱਖਰ ਕਰ ਲਏ ਪੱਧ ਛੇਦ ਕਰਨੇ ਸਾਰੇ ਉਹਨਾਂ ਦੀ ਬੜੀ ਵਿਦਿਆ ਸੀ ਚਤੁਰ ਸੀ ਉਸ ਵਿਦਿਆ ਵਾਲੇ ਜਾਣ ਕੇ ਉਹਨਾਂ ਨੂੰ ਮੁਰਾਲੇ ਬਣਾ ਮਲਾ ਕੇ ਮੈਂ ਦਸ ਮਾਰਾ ਪੜਿਆ ਭਾਈ ਨੰਦ ਲਾਲ ਦੀਆਂ ਗਜਲਾਂ ਅਤੇ ਇਸੇ ਪ੍ਰਕਾਰ ਹੋਰ ਪੁਸਤਕ ਜਿੰਨੇ ਸਾਰੇ ਉਹ ਸਾਰੇ ਪੜ ਕੇ ਸੰਤਾਂ ਨੇ ਤੇ ਆਦਮਾਰਾ ਸਾਹਿਬ ਜੀ ਉਹਨਾਂ ਦੇ ਪਾਸੋਂ ਇੱਕ ਸੁਣਿਆ ਇਸ ਪ੍ਰਕਾਰ ਸਾਹਿਬ ਸਿੰਘ ਜੀ ਕਥਾ ਪੂਰੀ ਕੀਤੀ ਉਦੋਂ ਬਾਅਦ ਸੰਤ ਮਹਾਂਪੁਰਖਾਂ ਨੇ ਕੇਸਗੜ ਸਾਹਿਬ ਆ ਕੇ ਅੰਮ੍ਰਿਤ ਪਾਨ ਕੀਤਾ ਅੰਮ੍ਰਿਤ ਪਾਨ ਦੀ ਸਿਆਉ ਚ ਬਾਬਾ ਸਾਧੂ ਸਿੰਘ ਜੀ ਨਿਹੰਗ ਸਿੰਘ ਸਾਹਿਬ ਬਾਬਾ ਮੰਗਲ ਸਿੰਘ ਜੀ ਅਮਰ ਸਿੰਘ ਇਹਰਾਮ ਸਿੰਘ ਇਤਿਆਦ ਕੇ ਪੰਜ ਪਿਆਰੇ ਸਨ ਉਹਨਾਂ ਦੇ ਪਾਸੋਂ ਖੰਡੇ ਦਾ ਅੰਮ੍ਰਿਤ ਸੰਤਾਂ ਨੇ ਛਕਣਾ ਕੀਤਾ ਕੇਸਗੜ ਸਾਹਿਬ ਉਹਨਾਂ ਨੇ ਅੰਮ੍ਰਿਤ ਪਿਆਰ ਕੀਤਾ ਉਸ ਤੋਂ ਬਾਅਦ ਸਾਧ ਸੰਗਤ ਜੀ ਫਿਰ ਮੁਰਾਲੇ ਜਾ ਕੇ ਕਥਾ ਕੀਤੀ ਅਤੇ ਕੋਠੋ ਹਰ ਦੀ ਸੰਗਤਾਂ ਦੇ ਅੰਦਰ ਗੁਜਰਾਤ ਅੰਦਰ ਬੜਾ ਭਾਰੀ ਪ੍ਰਚਾਰ ਕੀਤਾ 10000 ਆਦਮੀਆਂ ਨੂੰ ਸੱਦ ਭਾਗ ਸਿੰਘ ਜੀ ਮਹਾਂਪੁਰਖ ਨਾਲ ਸੰਤ ਬਾਬਾ ਪ੍ਰੇਮ ਸਿੰਘ ਜਿਹੜੇ ਮਹੰਤ ਸਨ ਮੁਲਾਣੇ ਦੇ ਉਹ ਵੀ ਨਾਲ ਸਨ ਇੱਥੇ 10000 ਆਦਮੀ ਇਕੱਠਿਆਂ ਨੂੰ ਟਾਂਡੇ ਨਿਵਾਸੀਆਂ ਨੂੰ ਅੰਮ੍ਰਿਤ ਪਾਨ ਕਰਾਇਆ ਅੰਮ੍ਰਿਤ ਛਕਾ ਕੇ ਲਵਾਣੇ ਦੇ ਜਿਹੜੇ ਵੇਸ ਦੀ ਗੱਡੀਆਂ ਜੀਆਂ ਵਾਲੇ ਲਗਾ ਹਟਾ ਕੇ ਪੰਜਾਬੀ ਲਵਾਸ ਉਹਨਾਂ ਸਾਰਿਆਂ ਦੇ ਕਿਰਾਏ ਕਟੇ ਰੂ ਪਈ ਘੰਟੇ ਅੰਮ੍ਰਿਤ ਪ੍ਰਚਾਰ ਕਰਦੇ ਰਹੇ ਇਸ ਪ੍ਰਕਾਰ ਨੇ ਰਲਕੇ ਅੰਮ੍ਰਿਤ ਛਕਾਇਆ ਸੀ ਉਦੋਂ ਬਾਅਦ ਸਾਧ ਸੰਗਤ ਜੀ ਪੋਠੋਹਾਰ ਵਿੱਚ ਵਿਚਰ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ ਇਸ ਪ੍ਰਕਾਰ ਮਰਾਲੇ ਹਰ ਸਾਲ ਜਾਇਆ ਕਰਦੇ ਜੋੜ ਮੇਲੇ ਨੂੰ ਭਾਦੋਂਦੇ ਨੂੰ ਇਸੇ ਪ੍ਰਕਾਰ ਸਾਧ ਸੰਗਤ ਜੀ ਫਿਰ ਯਾਸਤਵ ਵਿੱਚ ਵਿਚਰ ਕੇ ਪ੍ਰਚਾਰ ਕੀਤਾ ਇਸੇ ਪ੍ਰਕਾਰ ਕਾਵਲ ਤੱਕ ਗਏ ਇਧਰ ਸਾਧ ਸੰਗਤ ਜੀ ਰਮੇਸ਼ਵਰ ਤੱਕ ਵਿਚਰੇ ਇਧਰ ਸ੍ਰੀ ਹਜੂਰ ਸਾਹਿਬ ਤੋਂ ਪ੍ਰਵੇਸ਼ੁਰ ਮਦਰਾਸਾਦਕ ਸਾਰਿਆਂ ਸਮਾਂ ਵਿੱਚ ਤੇਰੇ ਉਦੀ ਆਦਿਕਾਂ ਜਗਨਨਾਥਪੁਰੀ ਆਦਿਕਾਂ ਵਿੱਚ ਰਹੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਤਕਰੀਬਨ ਸਾਧ ਸੰਗਤ ਜੀ ਦਾਸ ਦੀਆਂ ਡੈਰੀਆਂ ਲਿਸ਼ੀਆਂ ਹੋਈਆਂ 10 ਲੱਖ ਆਦਮੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਜਹਾਜ਼ ਤੇ ਚਾੜਿਆ 21 ਕਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਆਪਨ ਕੀਤੀਆਂ 21 ਕਥਾ ਕਰਕੇ 21ਵੀਂ ਕਥਾ ਜਿਹੜੀ ਸੀ ਮਾਝ ਦੀ ਬਾਣੀ ਦੇ 4 ਸ਼ਲੋਕ ਹੋਏ ਸਨ ਉਹਨਾਂ ਸ਼ਲੋਕਾਂ ਦੀ ਦੇ ਭੋਗ ਪਾ ਕੇ ਕਿਹਾ ਵੀ ਹੁਣ ਹੋਰ ਕੋਈ ਸਿੰਘ ਕਰੇਗਾ ਇਸ ਕਰਕੇ ਸੰਗਤਨ ਦੇ ਵਿੱਚ ਦਾਹ ਤੋਂ ਤਾਂ ਹੀ ਆ ਗਿਆ ਕੀ ਕਿ ਤੂੰ ਇਹ ਸੇਵਾ ਨੂੰ ਜਿੰਨਾ ਚਿਰ ਜਿਉਂਦਾ ਰਹੀ ਉਹਨਾਂ ਤੇ ਸੇਵਾ ਕਰਦੇ ਰਹਿਣਾ ਇਹ ਸੇਵਾ ਦੇ ਤਾਂ ਹੀ ਦਿੱਤਾ ਆਪ ਜੀ ਸਾਥ ਸੰਗਤ ਜੀ ਜਪ ਸਾਹਿਬ ਦਾ 1 ਲੱਖ 28000 ਪਾਠ ਚਾਹੀਦੇ ਨੇ ਸਿੰਘਾਂ ਨੂੰ ਰੱਖ ਕੇ ਕਰਵਾਇਆ ਅਤੇ ਉਹਨਾਂ ਪਾਠਾਂ ਨੂੰ ਕਰਵਾ ਕੇ ਤੇ ਫਿਰ ਸੰਤ ਮਸਤ ਵਾਲਿਆਂ ਦੇ ਜੋੜ ਮੇਲੇ ਤੇ ਆਪ ਇੱਥੇ ਮਸਤੂਆਣੇ ਪੁੱਜੇ ਹਨ ਉਦੋਂ ਬਾਅਦ ਆ ਕਰਕੇ ਸਾਥ ਸੰਗਤ ਜੀ ਫਿਰ ਸ੍ਰੀ ਹਰਗੋਬਿੰਦ ਪੁਰੇ ਸਰੋਵਰ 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 ਮਨਾਉਣ ਦੀ ਸੇਵਾ ਕਰਨੀ ਚਾਹੀ ਇਸ ਪ੍ਰਕਾਰ ਬੇਅੰਤ ਸੇਵਾ ਕੀਤੀ ਸ੍ਰੀ ਮੁਕਸਰ ਸਾਹਿਬ ਦੇ ਮੋਰਚੇ ਵਿੱਚ ਆਪ ਜੀ ਨੇ 28 ਦਿਨ ਜਦੋਂ ਮੋਰਚਾ ਲੱਗਾ ਹੋਇਆ ਸੀ ਸ਼ਾਂਤ ਚਿਤ ਰਹਿ ਕੇ ਕੋਈ ਪੁਜਾਰੀਆਂ ਵੱਲੋਂ ਛਲੀਆਂ ਤੇ ਗੰਡਾਸੇ ਤੇ ਪਟ્રોલ ਵਗੈਰਾ ਦੇ ਫੀਪੇ ਲਿਆਉਂਦੇ ਜਾਂਦੇ ਸੀ ਅਹੀ ਰਸੀਲੀ ਜਵਾਨਾਂ ਨੂੰ ਪ੍ਰਚਾਰ ਕਰਦੇ ਸੀ ਸਾਰਿਆਂ ਨੂੰ ਠੰਡ ਵਰਤਾਉਂਦੇ ਕਿਸੇ ਦੀ ਦਲੇਰੀ ਨਾ ਪੈਂਦੀ ਕਿ ਅਸੀਂ ਸ਼ਸਤਰ ਚੱਕ ਲਈਏ ਨਹੀਂ ਉਹ ਨਰਕਾਣੇ ਸਾਹਿਬ ਵਾਂਗੂ ਕਰਨਾ ਚਾਹੁੰਦੇ ਸੀ ਸਿੰਘਾਂ ਨੂੰ ਸ਼ੀਲ ਸਿੰਘ ਸ਼ਾਂਤ ਚਤ ਲੈਣ ਵਾਲੇ ਸਨ ਇਸ ਪ੍ਰਕਾਰ ਸਾਧ ਸੰਗਤ ਜੀ 28 ਦਿਨ ਵਿੱਚ ਉਹ ਸ਼ਾਂਤੀ ਨਾਲ ਪ੍ਰਚਾਰ ਕਰਕੇ ਪੰਥ ਦੇ ਹਵਾਲੇ ਕੀਤਾ ਜੋ ਗੁਰਦਾਰੇ ਸਾਹਿਬ ਦਾ ਪਰਵਾਂਸੀ ਟੂਟੀ ਗੰਢਣ ਵਾਲਾ 3000 ਸਿੰਘ ਦੇ ਸਵੇਤ ਪੀਪੀ ਸਾਹਿਬ ਤੋਂ ਜੀਲੂਸ ਕੱਢ ਕੇ ਆ ਕੇ ਕਵਯਾ ਕੀਤਾ ਸੀ ਇਸ ਪ੍ਰਕਾਸ਼ ਸਾਫ ਸੰਗਤ ਜੀ ਇਸੇ ਪ੍ਰਕਾਰ ਆਪਜੀ ਚਾਬੀਆਂ ਦੇ ਮਾਮਲੇ ਵਿੱਚ ਬਾਬਾ ਖੜਕ ਸਿੰਘ ਸਮੰਦਰੀ ਤੇਜਾ ਸਿੰਘ ਜਿਸ ਵੇਲੇ ਲਾਹੌਰ ਚ ਗ੍ਰਿਫਤਾਰ ਹੋਏ ਜਾ ਰਹੇ ਸੀ ਸੰਤਬਾਰ ਨੂੰ ਜਾ ਰਹੇ ਸੀ ਉੱਥੇ ਮਿਲੇ ਕਹਿੰਨ ਲੱਗੇ ਸਾਡੀਆਂ ਹੱਥ ਕੜੀਆਂ ਤੁਸੀਂ ਨਾਲ ਜਾ ਕੇ ਇਹਨਾਂ ਨਹੀਂ ਕੰਮ ਕਰ ਸਕਦੇ ਜਿੰਨਾ ਪ੍ਰਚਾਰ ਨਾਲ ਕਰ ਸਕੋਗੇ ਤੁਸੀਂ ਪ੍ਰਚਾਰ ਕਰੋ ਤੇ ਜਗਾਓ ਸੰਗਤਾਂ ਨੂੰ ਉਹ ਚਾਬੀਆਂ ਦੇ ਮਾਮਲੇ ਵਿੱਚ ਸਾਫ ਸੰਗਤ ਜੀ ਸੰਤਾਂ ਨਾਲ ਇਹ ਜਾ ਪ੍ਰਚਾਰ ਕੀਤਾ ਇਸ ਪ੍ਰਕਾਰ ਦਾ ਸਦਕਾ ਪੰਥ ਦੇ ਕਬਜ਼ੇ ਕੁੰਜੀਆਂ ਆ ਗਈਆਂ ਸ੍ਰੀ ਹਰਿਮੰਦਰ ਸਾਹਿਬ ਦੀਆਂ ਚਾਬੀਆਂ ਗਵਰਨਮੈਂਟ ਨੂੰ ਦੇਣੀਆਂ ਪਈਆਂ ਇਸ ਪ੍ਰਕਾਰ ਗੁਰੂ ਕੇ ਵਾਰਜਮੋਰਤੇ ਵਿੱਚ ਵੀ ਸਿੰਘ ਬਹੁਤ ਨਾਲ ਦੇ ਪਹੁੰਚੇ ਅਤੇ ਇਸੇ ਪ੍ਰਕਾਰ ਆਪ ਆ ਗਏ ਜਦੋਂ ਜੇਤੋ ਜਾਣਾ ਸੀ ਉਸ ਵੇਲੇ ਕਹਿਣ ਲੱਗੇ ਸੰਤ ਕੇ ਅਸੀਂ ਪਿਆਰ ਹੈ ਜਾਣ ਨੂੰ 500 ਦੇ ਜਿੱਥੇ ਤੇ ਉਸ ਵੇਲੇ ਕਮੇਟੀ ਨਾਲ ਹੱਥ ਜੋੜ ਕੇ ਕਿਹਾ ਕਿ ਮਾਰੇ ਬਾਹਰੋਂ ਜਿੰਨੇ ਤੁਸੀਂ ਕਈ ਹਜ਼ਾਰਾਂ ਭੇਜ ਸਕਦੇ ਹੋ ਤੇ ਉੱਥੇ ਇੱਕ ਆਦਮੀ ਸਾਡੀ ਜਾ ਸਕੋਗੇ ਸਾਡੀ ਬੇਨਤੀ ਪ੍ਰਵਾਨ ਕਰੋ ਫਿਰ ਉਹ ਕਾਲ ਪਖਤੇ ਵਾਪਸ ਆ ਗਏ 18 ਜਿੱਥੇ ਗਏ ਜਿੱਨਾ ਜਥੇ ਸਾਧ ਸੰਗਤ ਚੌਥੇ ਜਥੇ ਜਿੱਥੇ ਜੀ ਵੀ ਸਿੰਘ ਗਏ ਛੇਵੇਂ ਜਥੇ ਜਿੱਥੇ ਜੀ ਵੀ ਸਿੰਘ ਗਏ ਸਾਰੇ ਜਥੇ ਸਿੰਘ ਜਾਂਦੇ ਰਹੇ ਜੈਤੋ ਦੇ ਮੋਰਚੇ 'ਚ ਇਸ ਪ੍ਰਕਾਰ ਸਾਧ ਸੰਗਤ ਜੈਤੋ ਦੇ ਮੋਰਚੇ ਜਦੋਂ ਸਵਾਪਤ ਕੀਤਾ ਹੈ ਉਸ ਵੇਲੇ ਸਾਧ ਸੰਗਤ ਜੀ ਪਾਠਾਂ ਦੇ ਵਿੱਚ ਆਪ ਸ਼ਾਮਲ ਸਨ ਉੱਥੇ ਉਥੇ ਉਪਰ ਤੋਂ ਸਾਰਾ ਪਾਠ ਦਾ ਭੋਗ ਪਾਉਣ ਤੋਂ ਬਾਅਦ ਜੇ ਕਰਨਤਨ ਸਾਹਿਬ ਦਾ ਜਲੂਸ ਨਿਕਲਿਆ ਸੀ ਖਾਲਸੇ ਦਾ ਤੇ ਉਸ ਵਿੱਚ ਇੱਥੇ ਜਦੋਂ ਸਿਰੋਪਾਅ ਦਿੱਤੇ ਸਨ ਨੇ ਸ੍ਰੀ ਅਕਾਲ ਤਖਤ ਸਾਹਿਬ ਉਦੋਂ ਵੀ ਆਪ ਨੇ ਦਰਸ਼ਨ ਕੀਤੇ ਸਨ ਕਾਰ ਸੇਵਾ ਜਿਹੜੀ ਅੰਮ੍ਰਿਤਸਰ ਸਾਹਿਬ ਹੋਈ ਹੈ ਉਸ ਵਿੱਚ ਵੀ ਆਪ ਜੀ ਸ਼ਾਮਲ ਸਨ ਇਸ ਪ੍ਰਕਾਰ ਸਾਧ ਸੰਗਤ ਜੀ ਪੰਥਕ ਸੇਵਾ ਵਿੱਚ ਹਰ ਵਕਤ ਮੋਢੀ ਰਹੇ ਹਨ ਉਹਨਾਂ ਮਹਾਂਪੁਰਖਾਂ ਦਾ ਕੱਲ ਨੂੰ ਸ਼ਾਂਤ ਹੋਣ ਦਾ ਦਿਹਾੜਾ ਹੈ ਵਾਹਿਗੁਰੂ ਦੇ ਚਰਨਾਂ ਜਨਵਾਸ ਕਰਨ ਦਾ ਦਿਹਾੜਾ ਹੈ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜਿਹੜੀ ਉਹਨਾਂ ਨੂੰ ਕਥਾ ਬਖਸ਼ੀਆ ਕਰਨ ਨੂੰ ਉਹਦੇ ਹੜੇ ਨੂੰ ਜਾਣ ਕੇ ਕੱਲ ਨੂੰ ਸਾਫ ਸੰਗਤ ਦੀ ਭੋਗ ਪਾਉਣਾ ਹੈ ਜਿਸ ਵਕਤ ਉਹ ਮਹਾਂਪੁਰਖਾਂ ਨੇ ਇਹ ਪਵਿੱਤਰ ਬਾਣੀ ਦੀ ਵਿਚਾਰ ਸੰਗਤਾਂ ਨੂੰ ਇੱਕ ਹੀ ਕਥਾ ਪੜਾਈਆਂ ਤੇ ਸਾਰੇ ਦੇਸ਼ਾਂ ਦੇ ਲੋਕਾਂ ਦੇ ਮਿਲ ਕੇ ਸਿੱਖੀ ਦਾ ਪ੍ਰਚਾਰ ਕੀਤਾ ਜਿੰਨੇ ਸਿੰਘ ਨਾਲ ਹੁੰਦੇ ਸਨ ਉਹਨਾਂ ਨੂੰ ਕਿਰਾਇਆ ਵਸਤਰ ਅੰਨ ਆਦਕਾਂ ਦਾ ਕਿਸੇ ਦੇ ਤਾਂ ਫਿਕਰ ਨਹੀਂ ਸੀ ਰਹਿੰਦਾ ਆਪ ਹੀ ਸਾਰੀ ਸੇਵਾ ਕਰਦੇ ਰਹੇ ਸਨ ਇਸ ਪ੍ਰਕਾਰ ਮਹਾਂਪੁਰਖਾਂ ਨੇ ਪਰਉਪਕਾਰ ਕੀਤਾ ਉਹਨਾਂ ਮਹਾਂਪੁਰਖਾਂ ਦੀ ਯਾਦ ਦਾ ਦਲ ਨੂੰ ਦਿਹਾੜਾ ਹੈ ਸਾਧ ਸੰਗਤ ਜੀ ਅੱਜ ਜਿਨ੍ਹਾਂ ਦੇ ਇਹ ਯਾਦ ਵਿੱਚ ਮੈਂ ਥੋੜੇ ਜਿਹਾ ਅਖਰ ਪਰ ਵਕਾਰ ਉਹਨਾਂ ਦੇ ਬਹੁਤ ਹੈ 10 ਲੱਖ ਨੂੰ ਜਿਨ੍ਹਾਂ ਨੇ ਖੰਡੇ ਦਾ ਅੰਮ੍ਰਿਤ ਪੰਜਾਂ ਤਿਆਰਿਆਂ ਦੀ ਸੇਵਾ ਵਿੱਚ ਹੋ ਕੇ ਸ਼ਕਾਣ ਦੀ ਸੇਵਾ ਕੀਤੀ ਹੈ ਉਹਨਾਂ ਮਹਾਂਪੁਰਖਾਂ ਦਾ ਸਾਧ ਸੰਗਤ ਜੀ ਧਰਵਾਦ ਹੈ ਉਹਨਾਂ ਪਿਆਰਿਆਂ ਦਾ ਇਹ ਜੀਵਨ ਕੁਝ ਕ ਸੰਗਤਾਂ ਦੇ ਦ੍ਰਿਸ਼ਟੀਗੁਣ ਚਿਰ ਕੀਤਾ ਹੈ ਹੁਣ ਸੁਣੋ ਗੁਰੂ ਮਾਹਰਾ ਸਾਹਿਬ ਗੁਰੂ ਅਰਜਨ ਸਾਹਿਬ ਜੀ ਪਰਮ ਪਵਿੱਤਰ ਜੋਤੀ ਸਰੂਪ ਕਿਰਪਾ ਦ੍ਰਿਸ਼ਟੀ ਕਰਕੇ ਜਿਵੇਂ فرمਾ ਰਹੇ ਹਨ ਅੱਜ ਦੇ ਪਵਿੱਤਰ ਸ੍ਰੀ ਮੁਖਵਾਕ ਵਿੱਚ ਸ਼ਲੋਕ ਮਹੱਲਾ 3 ਤੀਜਾ اے ਮਨ ਹਰ ਜੀ ਧਿਆਏ ਤੂੰ ਸਤਿਗੁਰੂ ਤੀਜੇ ਪਾਦਸ਼ਾਹ ਜੋਤੀ ਸਰੂਪ ਹਨ ਭੱਲੇ ਅਵਰਦਾਸ ਗੁਰ ਤੇਰੇ ਤੋਂ ਹੀ ਹੁਕਮ ਅਤਿ ਬਣ ਆਵੇ ਗੁਰੂ ਅਰਜਨ ਸਾਹਿਬ ਦੇ ਗੁਣ ਕਿਸੇ ਦੇ ਪਾਸੋਂ ਕਹੇ ਨਹੀਂ ਜਾ ਸਕਦੇ ਬਿਆੰਦ ਗੁਣਾ ਦੇ ਮਾਲਕ ਹਨ ਸੱਚੇ ਪਾਦਸ਼ਾਹ ਉਹ ਚੋਦੀ ਪਾਦਸ਼ਾਹ ਦੀਨ ਦੁਨੀ ਦੇ ਵਾਲੀ ਸਤਿਗੁਰੂ ਜੀ فرمਾਉਂਦੇ ਹਨ اے ਮਨ ਹਰਜੀ ਧਿਆਏ ਇਹ ਮੇਰੇ ਪਿਆਰੇ ਮਨ ਹਰੀ ਜੋ ਸਾਰਿਆਂ ਦਾ ਜੀਵਨ ਰੂਪ ਹੈ ਚੇਤਨ ਸੁਰੂਪ ਹੈ ਜੋ ਸਾਰਿਆਂ ਦਾ ਹਿਰਦੇ ਦਾ ਪ੍ਰਕਾਸ਼ ਦਾ ਰੂਪ ਹੈ ਸਾਰਿਆਂ ਦਾ ਜੀਵਨ ਦਾਨ ਦੇਣ ਵਾਲਾ ਹੈ ਸਭਨਾਂ ਦਾ ਜੀਵਨ ਰੂਪ ਬ੍ਰਹਮ ਚੇਤਨ ਜੋ ਹੈ ਉਸ ਨੂੰ ਇਹ ਮੇਰੇ ਮਨ ਤੇ ਹੋਣਾ ਕਰੇ ਇਕਜਿਤ ਹੋ ਕੇ ਇਕ ਮਨ ਇਕ ਚੇਤ ਭਾ ਇਸ ਅੰਦਰ ਮਨ ਕਰਕੇ ਇਕ ਜੋ ਸਰੋਵਲੀ ਪਰਮੇਸ਼ਰ ਹੈ ਇਕ ਜੋ ਚੇਤ ਸਦਾ ਸਾਰਿਆਂ ਦੇਣ ਵਾਲਾ ਹੈ ਇੱਕ ਰਾਸ ਇੱਕ ਮਾਨਿਕ ਚਿਤਤ ਹੋ ਕੇ ਭਾਇ ਪ੍ਰੇਮ ਦੇ ਨਾਲ ਹਰ ਕੀਆ ਸਦਾ ਸਦਾ ਵੜਿਆ ਇਹ ਭਾਈ ਹਰੀ ਅਕਾਲ ਪੁਰਖ ਦੀਆਂ ਜਿਹੜੀਆਂ ਵਡਿਆਈਆਂ ਸਦਾ ਕਾਇਮ ਰਹਿਣ ਵਾਲੀਆਂ ਹਨ ਦੇ ਨਾ ਪਛੋਤਾ ਉਹ ਨਾਮ ਜਿਹੜੀ ਵੱਡੀ ਬਖਸ਼ਦਾ ਜਿਸ ਨੂੰ ਬਖਸ਼ ਦਿੰਦਾ ਉਹ ਪਛਤਾ ਤੋਬ ਕਰਨ ਵਾਲੇ ਨਹੀਂ ਰਹਿੰਦੇ ਦੁਨੀਆ 'ਚ ਜਿਨ੍ਹਾਂ ਦੇ ਤੇ ਮਹਾਰਾਜ ਮਿਹਰ ਕਰ ਦਿੰਦੇ ਹਨ ਫੇਰ ਪਛਤਾਵਾ ਨਹੀਂ ਕੋਈ ਰਿੰਦਾ ਉਹਨਾਂ ਦੇ ਤਾਈ ਆਓ ਹਰ ਇੱਕ ਸਦ ਬਲੇ ਹਾ ਅਸੀਂ ਹਰੀ ਅਕਾਲ ਪੁਰਤੋ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦੇ ਹ ਜਿਤ ਸੇਵਿਆ ਸੁਖ ਪਾ ਜਿਸ ਮਾਰਾ ਦਾ ਸੇਵਨ ਕਰਨੇ ਕਰਕੇ ਆਤਮ ਨੂੰ ਸੁਖ ਦੀ ਪ੍ਰਾਪਤੀ ਹੁੰਦੀ ਹੈ ਨਾਨਕ ਗੁਰੂ ਮੁਲ ਰਹਿ ਸਤਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮਖੰਗੇ ਉਹ ਹਰ ਵਕਤ ਮਾਰਾ ਦੇ ਪ੍ਰੇਮ ਵਿੱਚ ਹੀ ਮਿਲੇ ਰਹਿੰਦੇ ਹੈ